ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਤੁਸੀਂ ਦੇਖ ਰਹੇ ਹੋ Sachi Suchi Gurbani Ate Gurmat Vichar ਤੇ ਅੱਜ ਤੁਹਾਨੂੰ ਤਰਨਤਾਰਨ ਰੋਡ ਕ੍ਰਿਸ਼ਨਾ ਨਗਰ ਵਿੱਚ ਜੋ ਕੀਰਤਨ ਦਰਬਾਰ ਹੋਣ ਜਾ ਰਿਹਾ, ਵੀਡੀਓ ਦੇ ਮਾਧਿਅਮ ਰਸਤੇ ਲਾਈਵ ਦਰਸ਼ਨ ਦੀਦਾਰ ਕਰਾਉਂਦੇ।
ਚਲੋ ਬੱਚੇ, ਐਨਾ ਵੀ ਲਾਇਓ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਾਲ ਅਸੀਂ ਫ੍ਰੀ ਮੈਡੀਕਲ ਕੈਂਪ ਦੀ ਸੇਵਾ ਕਰੀ ਦੀ।
ਭੈਣ ਜੀ ਬੀਬੀ ਕਾਲਜ ਵਾਲੇ। ਸੋ ਤਹਿ ਦਿਲ ਤੋਂ ਅਸੀਂ ਇਹਨਾਂ ਦਾ ਧੰਨਵਾਦੀ ਹਾਂ ਜੀ। Sachi Suchi Gurbani ਨਿਊਜ਼ ਚੈਨਲ ਵਾਲੇ ਵੀ ਇਸ ਅੱਜ ਇਸ ਲਾਈਵ ਟੈਲੀਕਾਸਟ ਨੂੰ ਜੋ ਹੈ ਲਾਈਵ ਕਰਨ ਵਾਸਤੇ ਆਏ ਹਨ, ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ ਅਸੀਂ। ਔਰ ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਪਲੀਜ਼ ਬੈਠਣ ਦੀ ਕਿਰਪਾਲਤਾ ਕਰੋ। ਸੰਗਤ ਨੂੰ ਲੰਘਣ ਵਾਸਤੇ ਜਦੋਂ ਬਾਕੀ ਦਰਬਾਰ ਦੀ ਇਕਾਗਰਤਾ ਬਣਾ ਕੇ ਰੱਖੋ ਜੀ, ਸਾਰੇ ਜਾਣੇ ਮਰਿਆਦਾ ਦੇ ਵਿੱਚ ਰਹਿ ਕੇ ਆਪਣੀ ਆਪਣੀ ਹਾਜ਼ਰੀ ਦੀ। ਆਓ ਜੀ, ਬੜੇ ਪਿਆਰ।
ਸਾਡੇ ਕਰਕੇ ਅਸੀਂ ਕਿਸੇ ਲੜਾਈ ਦਾ ਕਾਰਨ ਬਣ ਜਾਈਏ, ਐਸੀ ਮਹਾਰਾਜ ਕਦੀ ਇਹੋ ਜਿਹਾ ਦਿਨ ਨਾ ਵਿਖਾ। ਅਸਾਂ ਬਾਬਾ ਦੀਪ ਸਿੰਘ ਦੇ ਸਾਰੇ ਤਿਉਹਾਰ ਕਰਨ ਵਾਲੇ ਬੈਠੇ ਹੋ। ਬਾਬਾ ਜੀ ਨੇ ਸਾਰੀ ਜ਼ਿੰਦਗੀ ਜੋ ਆਖਰ ਤਾਂ ਬੜੇ ਬਣ ਗਿਆ ਹੈ, ਇਹ ਤੇਰੀਆਂ ਬਾਲਟੀਆਂ ਦਾ ਲੱਗਦਾ ਕੁਝ ਨਹੀਂ। ਇਹਨਾਂ ਮੈਨੂੰ ਵੀ ਪਤਾ ਨਹੀਂ ਕੁਝ ਨਹੀਂ। ਕਰਕੇ ਬਾਬਾ ਦੀਪ ਸਿੰਘ ਜੀ ਸਿਖਾ ਰਹੇ ਵੀ ਦੋ ਧਿਰਾਂ ਨੂੰ ਜੋੜਨ ਦਾ ਕੰਮ ਕਰਨਾ ਹੈ। ਇਹ ਤੋਂ ਸੇਵਨ ਕੀਤਾ ਤੇ ਬਾਬਾ ਦੀਪ ਸਿੰਘ ਜੀ ਨੇ ਸੱਤ ਕਰਕੇ ਮੰਨਿਆ। ਜਦੋਂ ਬਾਬਾ ਦੀਪ ਸਿੰਘ ਜੀ ਨੇ ਜੋੜਨ ਦਾ ਕੰਮ ਕੀਤਾ ਹੈ। ਤੀਸਰਾ ਬਚਨ ਝੋਲੀ 'ਚ ਪਾਇਆ, ਗਊ ਗਰੀਬ ਦੀ ਰਾਖੀ ਕਰਨੀ। ਬਾਬਾ ਦੀਪ ਸਿੰਘ ਜੀ ਨੇ ਉਹ ਵੀ ਬਚਨ ਤਾਂ ਜ਼ਿੰਦਗੀ ਸੱਤ ਕਰਕੇ ਮੰਨਿਆ। ਚੌਥਾ ਬਚਨ ਧੁਰ ਕੀ ਬਾਣੀ ਦਾ ਪ੍ਰਚਾਰ, ਧੁਰ ਕੀ ਬਾਣੀ ਦਾ ਪ੍ਰਚਾਰ ਕੀਤਾ। ਜਿੱਥੇ ਜਿੱਥੇ ਲੋਕ ਬਾਣੀ ਦੇ ਗੁਟਕਾ ਸਾਹਿਬ ਪਹੁੰਚਾਏ, ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿਹੜੇ ਪੰਜਾਬੀ ਦੇ ਵਿੱਚ ਬਾਬਾ ਜੀ ਕੋਲੋਂ ਗੁਰਮੁਖੀ ਦੇ ਵਿੱਚ ਸੇਵਾ ਲਈ ਉਹ ਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂਦਵਾਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਸੇਵਕ ਸਭਾ ਵਿਖੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਕੀਰਤਨ ਦਰਬਾਰ ਦੇ ਰੂਪ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਸਾਧ ਸੰਗਤ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ, ਲੱਖ ਲੱਖ ਵਧਾਈਆਂ।
ਅੱਜ ਦੇ ਯੂਥ ਨੂੰ ਕੀ ਮੈਸੇਜ ਦਵਾਂਗੇ ਅਸੀਂ?
ਅੱਜ ਦੇ ਯੂਥ ਨੂੰ ਬਾਬਾ ਜੀ ਦੇ ਜੀਵਨ ਵੱਲ ਵੇਖ ਕੇ ਬਹੁਤ ਹੀ ਉਤਸ਼ਾਹ ਜਿਵੇਂ ਕਿ ਆ ਰਿਹਾ ਹੈ। ਇਸ ਤਰ੍ਹਾਂ ਬਾਬਾ ਜੀ ਦਾ ਜੀਵਨ ਇੱਕ ਬਹੁਤ ਰੌਸ਼ਨੀ ਦੇਣ ਵਾਲਾ ਹੈ ਤੇ ਇਹ ਯੂਥ ਜਿੰਨਾ ਵੀ ਬਾਬਾ ਜੀ ਨਾਲ ਜੁੜੇਗਾ, ਓਨਾ ਹੀ ਖੁਸ਼ੀਆਂ ਮਾਣੇਗਾ ਤੇ ਅ, ਨਸ਼ਿਆਂ ਤੋਂ ਦੂਰ ਰਹੇਗਾ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਕਰਮ ਜੋ।
Sachi Suchi Gurbani Ate Gurmat Vichar.